ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਓ ਅੱਜ ਅਸੀਂ ਜਾਣੀਏ ਨੂਰਮਹਿਲ ਦੀ ਸਰਾਂ ਬਾਰੇ। ਕਸਬਾ ਨੂਰਮਹਿਲ ਵਿੱਚ ਸਥਿਤ ਸਰਾਂ ਵੀ ਇਮਾਰਤ ਸਾਜ਼ੀ ਦਾ ਅਹਿਮ ਨਮੂਨਾ ਹੈ। ਇਤਿਹਾਸਕਾਰਾਂ ਮੁਤਾਬਕ ਇਹ ਮਹਿਲ ਅਰਥਾਤ ਸਰਾਂ ਨੂਰ ਜਹਾਂ ਦੀ ਜਨਮ ਭੂਮੀ ਹੈ, ਜੋ ਕਿ 1619 ਵਿੱਚ ਦੁਆਬੇ ਦੇ ਨਵਾਬ ਜ਼ਕਰੀਆ ਖਾਨ ਵੱਲੋਂ ਉਸਾਰਿਆ ਗਿਆ ਸੀ। ਜਦੋਂ ਕਿ ਕੁਝ ਦਾ ਕਹਿਣਾ ਹੈ ਕਿ ਇਹ ਸਰਾਂ ਨੂਰ ਜਹਾਂ ਦੇ ਵਾਲਦ ਮਿਰਜ਼ਾ ਗਿਆਸ ਬੇਗ ਨੇ ਆਪਣੀ ਧੀ ਨੂਰ ਜਹਾਂ ਦੇ ਇਸ ਕਸਬੇ ਵਿੱਚ ਪੈਦਾ ਹੋਣ ਤੇ ਉਸਾਰੀ ਸੀ। ਇਤਿਹਾਸਕ ਕਸਬਾ ਨੂਰਮਹਿਲ ਪੁਰਾਤਨ ਕਾਲ ਵਿੱਚ ਲਾਹੌਰ ਤੋਂ ਦਿੱਲੀ ਨੂੰ ਜਾਂਦੀ ਜਰਨੈਲੀ ਸੜਕ ਤੇ ਸੁਲਤਾਨਪੁਰ ਲੋਧੀ ਤੋਂ 25 ਮੀਲ ਦੂਰ ਦੱਖਣ ਪੂਰਬ, ਜਲੰਧਰ ਤੋਂ 16 ਮੀਲ ਦੱਖਣ ਅਤੇ ਫਿਲੌਰ ਤੋਂ 13 ਮੀਲ ਪੂਰਬ ਵਿੱਚ ਸਥਿਤ ਸੀ। ਇਸ ਸਰਾਂ ਦਾ ਨਿਰਮਾਣ 551 ਵਰਗ ਫੁੱਟ ਖੇਤਰ ਵਿੱਚ ਕਰਵਾਇਆ ਗਿਆ ਸੀ, ਜੋ 16ਵੀਂ ਸਦੀ ਦੀ ਭਵਨ ਨਿਰਮਾਣ ਕਲਾ ਦਾ ਅਹਿਮ ਨਮੂਨਾ ਹੈ। ਇਸ ਦੇ ਕੋਨਿਆਂ ਤੇ ਅੱਠ ਭੁਜੀ ਮੀਨਾਰ ਬਣਾਏ ਹੋਏ ਹਨ ਤੇ ਸਰਾਂ ਦੇ ਪੱਛਮੀ ਦਰਵਾਜ਼ੇ ਨੂੰ ਲਾਹੌਰੀ ਗੇਟ ਆਖਿਆ ਜਾਂਦਾ ਹੈ, ਜੋ ਕਿ ਦੋ ਮੰਜ਼ਲੀ ਹੈ ਤੇ ਲਾਲ ਪੱਥਰ ਨਾਲ ਬਣਾਇਆ ਗਿਆ ਹੈ। ਇਸ ਦੀਆਂ ਮੁੱਖ ਦੀਵਾਰਾਂ 1.5 ਫੁੱਟ ਤੋਂ ਵੀ ਮੋਟੀਆਂ ਹਨ, ਜੋ ਕਿ ਛੋਟੀਆਂ ਇੱਟਾਂ ਨਾਲ ਚੂਨੇ ਤੇ ਮਾਂਹ ਦੇ ਆਟੇ ਦਾ ਮਿਸ਼ਰਣ ਬਣਾ ਕੇ ਚਿਣਵਾਈਆਂ ਗਈਆਂ ਸਨ। ਇਸ ਉੱਪਰ ਇਨਸਾਨਾਂ, ਜਾਨਵਰਾਂ ਤੇ ਪੰਛੀਆਂ ਦੀ ਚਿੱਤਰਕਾਰੀ ਬਣਾਈ ਹੋਈ ਹੈ, ਜੋ ਕਿ ਮੁਗਲ ਕਾਲ ਦੀ ਮੀਨਾਕਾਰੀ ਕਲਾ ਦੀ ਜਿਉਂਦੀ ਜਾਗਦੀ ਸਬੂਤ ਬਣ ਗਈ ਹੈ। ਧੰਨਵਾਦ।